ਇਹ ਜੀ ਹਾਈ ਕੋਰਟ ਦੇ ਵਿੱਚ ਨਾ ਕੰਟੈਂਪਟ ਪਾਈ ਹੋਈ ਆ ਤੇ ਉਹਦੇ ਵਿੱਚ ਹਾਈ ਕੋਰਟ ਦੇ ਆਰਡਰ ਆ ਵੀ ਜਿਹੜੀ ਆ ਐਨਕਰੋਚਮੈਂਟ ਹੋਈ ਆ, ਇਹਨੂੰ ਹਟਾਇਆ ਜਾਵੇ, ਤੇ ਉਹਨਾਂ ਦੀ ਆਰਡਰਾਂ ਦੀ ਪਾਲਣਾ ਦੇ ਵਿੱਚ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਮੈਨੂੰ ਇੰਜੈਕਸ਼ਨ ਲਾਇਆ ਗਿਆ, ਪੁਲਿਸ ਫੋਰਸ ਲਾਈ ਗਈ ਆ, ਤੇ ਉਹਨਾਂ ਹੁਕਮਾਂ ਦੀ ਪਾਲਣਾ 'ਚ ਅਸੀਂ ਇਹ ਜਿਹੜੀ ਆ ਐਨਕਰੋਚਮੈਂਟ ਸਾਰੀ ਹਟਾ ਰਹੇ ਹਾਂ। ਸਾਰੀ ਫੋਰਸ ਵੀ ਲੱਗੀ ਆ, ਸਾਰਾ ਕੁਝ ਬਿਲਕੁਲ ਪੂਰੀ ਤਿਆਰੀ ਹੈ।
ਇਹ ਕੰਟੈਂਪਟ ਦਾ ਕੇਸ ਸੀ ਦੋ ਹਜ਼ਾਰ ਤੇਈ ਦਾ, ਤੇ ਜਿਹਦੀ ਕੰਪਲਾਈਂਸ ਉਹਦੀ ਕਰ ਰਹੇ ਹਾਂ ਅਸੀਂ। ਉਹਦੇ ਕਰਕੇ ਜਿਹੜੀ ਗਰਿੱਲਾ ਰਿਮੂਵ ਦੀ ਕੰਪਲਾਈਂਸ ਸੀ, ਉਹ ਜਿਹੜੀ ਵਾਇਲੇਸ਼ਨ ਸੀ, ਉਹਨਾਂ ਦੀ ਕੰਪਲਾਈਂਸ ਕਰ ਰਹੇ ਹਾਂ ਅਸੀਂ ਅੱਜ। ਫਿਲਹਾਲ ਜੋ ਅਸੀਂ ਹੁਣ ਕਰ ਰਹੇ ਹਾਂ, ਫੇਜ਼ ਵਨ ਚ ਕਰ ਰਹੇ ਹਾਂ। ਜਿੰਨੀ ਵੀ ਹੋਊਗੀ ਅਸੀਂ ਸਾਰੀ ਕਰਾਂਗੇ। ਪਹਿਲਾਂ ਵੀ ਜੋ ਵੀ ਕਾਰਵਾਈ ਕੀਤੀ ਸੀ, ਪਹਿਲਾਂ ਜਦੋਂ ਸਟਾਰਟਿੰਗ ਕੀਤੀ, ਪਹਿਲਾਂ ਫੇਜ਼ ਵਨ ਤੋਂ ਕੀਤੀ ਸੀ ਤੇ ਫੇਜ਼ ਟੂ ਤੋਂ, ਫਿਰ ਉਹ ਤੋਂ ਬਾਅਦ ਨਹੀਂ ਹੋ ਸਕਣ ਕਰਕੇ ਦੂਜੇ ਫੇਸਾਂ 'ਚ ਵੀ ਕੀਤੀ ਸੀ। ਫਿਰ ਉਧਰ ਜ਼ਿਆਦਾ ਕਾਰਵਾਈ ਹੁਣ ਜਿੱਥੇ ਜਿਹੜੇ ਜਿਹੜੇ ਰਹਿ ਰਹੇ ਨੇ, ਕੰਟੀਨਿਊਸਲੀ ਪ੍ਰੋਸੈਸ ਚੱਲ ਰਿਹਾ।
ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਬੰਦੇ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਤਪਾਇਆ। ਉਹ ਬੰਦੇ ਦੀ ਜੁਰਤ ਇਸ ਕਰਕੇ ਵਧੀ ਕਿਉਂਕਿ ਜਿਹੜੇ ਸਾਡੇ ਨਾਲ ਕੁਝ ਆਗੂ ਸੀਗੇ, ਉਹ ਆਪਦੇ ਹਿੱਤਾਂ ਕਰਕੇ ਗੋਲ ਹੋ ਗਏ। ਉਸ ਬੰਦੇ ਦੇ ਖਿਲਾਫ ਐਸਐਸਪੀ ਵਿਜੀਲੈਂਸ ਕੋਲੇ ਇਨਕੁਆਇਰੀ ਆ ਚੁੱਕੀ ਹੈ। ਐਸਐਸਪੀ ਵਿਜੀਲੈਂਸ ਨੇ ਇਨਕੁਆਇਰੀ ਇੰਸਪੈਕਟਰ ਨੂੰ ਮਾਰਕ ਕਰਤੀ, ਉਹਦੀ ਕਰਪਸ਼ਨ ਜਿੰਨੀ ਉਹਨੇ ਆਪਦੀ ਡਿਊਰਿੰਗ ਕੀਤੀ ਹੈ ਸਰਵਿਸ ਦੇ ਦੌਰਾਨ। ਮੇਰਾ ਲੋਕਾਂ ਨੂੰ ਖੁੱਲਾ ਸੱਦਾ ਹੈ, ਭਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ ਜਿਹਨੇ ਪੰਜੇ ਫੇਸਾਂ ਦੇ ਲੋਕ ਤੇ ਹੋਰ ਕਲੋਨੀਆਂ ਦੇ ਲੋਕ ਤਪਾਏ ਆ। ਉਹਦੀ ਇਨਕੁਆਇਰੀ ਦੇ ਨਾਲ ਮੈਂ ਮੂਹਰੇ ਲੱਗਣ ਨੂੰ ਤਿਆਰ ਆ, ਪੰਜੇ ਫੇਸਾਂ ਦੇ ਲੋਕ ਨਾਲ ਲੱਗਣ। ਇਨਕੁਆਇਰੀ ਆ ਚੁੱਕੀ, ਸੌ ਡੇਢ ਸੌ ਬੰਦੇ ਨੇ ਦਸਤਖਤ ਕਰਕੇ ਦਿੱਤਾ ਸੀ। ਉਹਨੂੰ ਭਜਦਿਆਂ ਨੂੰ ਵਾਹਣ ਫੇਰ ਇੱਕੋ ਹੀ ਗੱਲ ਆ, ਦਿਖਾਉਣਾ ਚਾਹੀਦਾ। ਜੇ ਲੋਕ ਚੁੱਪ ਕਰਕੇ ਬੈਠਣਗੇ, ਇਹੋ ਜਿਹੇ ਸ਼ਰਾਰਤੀ ਲੋਕਾਂ ਦਾ ਹੌਸਲਾ ਵੱਧਦਾ। ਜਿਹੜੇ ਲੋਕ ਮੇਰੇ ਸਾਥੀ ਮੇਰੇ ਨਾਲ ਚੱਲੇ ਸੀ, ਜਿਹੜੇ ਮਗਰੋਂ ਗੋਲ ਹੋ ਗਏ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਮੂਹਰੇ ਆਓ ਨਿਕਲ ਕੇ। ਇਹ ਜਿਹੜੇ ਡਾਈਟ ਕੋਕ ਪੀਜੇ ਜੇ ਤੇ ਆ ਖਾ ਕੇ ਜੀ ਆਪਾਂ ਅੰਦਰ ਵੜ ਕੇ ਏਸੀ 'ਚ ਕਹਿੰਦੇ ਕੋਈ ਬਾਤ ਨਹੀਂ ਜੀ, ਦੇਖ ਲਿੱਤਿਆ ਹੋ ਜਾਏਗਾ, ਤੇ ਆਉ ਨਹੀਂ ਹੁੰਦਾ। ਲੜਾਈ ਦੇ ਮੈਦਾਨ 'ਚ ਕਿਸਾਨ ਬੈਠੇ ਆ, ਲੜੀ ਜਾਂਦੇ ਆ, ਉਹ ਖੜੀਆਂ ਸਰਕਾਰਾਂ, ਇਹ ਤਾਂ ਗੱਲ ਹੀ ਕੁਝ ਨਹੀਂ ਸੀ।
ਕੀ ਸਾਰਾ ਮਾਮਲਾ ਕੀ ਸੀਗਾ ਜੀ?
ਮਾਮਲਾ ਕੁਝ ਨਹੀਂ, ਇੱਕ ਬੰਦਾ ਸੀ ਸ਼ਰਾਰਤੀ ਹੈ, ਸਾਰੇ ਜਹਾਨ ਦਾ ਕਰਪਟ ਤੇ ਠੱਗ ਹੈ। ਉਹਨੇ ਆਪਦੀ ਹਿੰਡ ਪਕਾਉਣ ਵਾਸਤੇ ਪੰਜ ਫੇਸਾਂ ਦੇ ਲੋਕਾਂ ਨੂੰ ਤਪਾਇਆ। ਉਹ ਰਮਾਣਾ ਰਮਾਣਾ ਇੱਕ ਈਟੀਓ ਰਿਟਾਇਰ ਹੋਇਆ, ਸਾਰੇ ਦਾਰੂ ਵਾਲਿਆਂ ਤੋਂ ਪੈਸੇ ਲੈਂਦਾ, ਸਾਰਿਆਂ ਤੋਂ ਪਤਾ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਨਹੀਂ ਪਤਾ, ਤੁਸੀਂ ਦਾਰੂ ਵਾਲਾ, ਤੁਹਾਨੂੰ ਸਾਰੇ ਮੁਲਕ ਨੂੰ ਪਤਾ, ਕੋਈ ਫਰਕ ਹੀ ਨਹੀਂ ਹੈ। ਹਾਈ ਕੋਰਟ ਮੈਂ ਦੱਸੀ ਜਾਂਦਾ, ਜਿਹੜੇ ਸਾਡੇ ਨਾਲ ਆਗੂ ਸੀ ਉਹ ਗੋਲ ਹੋ ਗਏ। ਉਹ ਗੋਲ ਹੋਣ ਕਰਕੇ ਹਾਈ ਕੋਰਟ 'ਚ ਪੱਕੀ ਪੈਰਵਾਈ ਹੋ ਨਹੀਂ ਸਕੀ, ਆਗੂ ਪਿੱਛੇ ਹਟ ਗਏ ਕਿਉਂਕਿ ਰਿਸ਼ਤੇ ਰਿਸ਼ਤੇਦਾਰੀਆਂ ਹੀ ਨਿਕਲੇ ਆਈਆਂ, ਆਮ ਲੋਕ ਮਾਰੇ ਗਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।